ਖਰੜ ਦੇ ਵਿੱਚ ਖੜਕ ਸਕਦੀ ਹੈ ਸਤਵਿੰਦਰ ਸੱਤੀ ਦੀ ਆਵਾਜ਼। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਦੇ ਨਾਲ ਤੁਹਾਨੂੰ ਜੋੜਦੇ ਹਾਂ। ਸਿਆਸਤ ਦੇ ਵਿੱਚ ਉਤਰਨ ਦੀਆਂ ਜੋ ਤਿਆਰੀਆਂ ਨੇ, ਚਰਚਾਵਾਂ ਦੇ ਵਿੱਚ ਸਤਿੰਦਰ ਸੱਤੀ ਦਾ ਨਾਮ ਜਿਹੜਾ ਹੁਣ ਨਿਕਲ ਕੇ ਆ ਰਿਹਾ। ਤਾਂ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਸਤਿੰਦਰ ਸੱਤੀ ਦੀ ਐਂਟਰੀ ਹੋ ਸਕਦੀ ਹੈ, ਚਰਚਾਵਾਂ ਦੇ ਵਿੱਚ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸਤਿੰਦਰ ਸੱਤੀ ਨੇ ਅਜੇ ਤੱਕ ਅਜਿਹਾ ਕੋਈ ਵੀ ਸੰਕੇਤਕ ਜਿਹੜਾ ਬਿਆਨ ਨਹੀਂ ਦਿੱਤਾ, ਕੋਈ ਸੰਕੇਤ ਨਹੀਂ ਦਿੱਤਾ, ਪਰ ਲਗਾਤਾਰ ਚਰਚਾ ਦੇ ਵਿੱਚ ਜਿਹੜਾ ਕਿ ਸਤਿੰਦਰ ਸੱਤੀ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖਰੜ ਦੀ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਜਿਹੜਾ ਕਿ ਵਿਧਾਇਕ ਪਦ ਤੋਂ ਅਸਤੀਫਾ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਉਹਨਾਂ ਦੀ ਥਾਂ ਤੇ ਸਤਿੰਦਰ ਸੱਤੀ ਦਾ ਨਾਮ ਚਰਚਾਵਾਂ ਦੇ ਵਿੱਚ ਜੁੜਦਾ ਨਜ਼ਰ ਆ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹ ਵੱਡੀ ਖਬਰ ਤੇ ਅਹਿਮ ਖਬਰ ਸਿਆਸਤ ਦੇ ਨਾਲ ਜੁੜੀ ਹੈ। ਤਾਂ ਤੁਹਾਨੂੰ ਉੱਥੇ ਦੱਸ ਦਈਏ ਕਿ ਜੇਕਰ ਅਕਾਲੀ ਦਲ ਦੀ ਕਰੀਏ ਤਾਂ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਗਿੱਲ ਨੂੰ ਵੀ ਪਾਰਟੀ ਜਿਹੜਾ ਆ ਪਾਰਟੀ ਨੂੰ ਅਲਵਿਦਾ ਕਹਿ ਗਏ ਸਨ। ਤਾਂ ਜਿੱਥੇ ਚਰਚਾਵਾਂ ਦੇ ਵਿੱਚ ਆਪ ਵਿਧਾਇਕਾ ਦੀ ਅਨਮੋਲ ਗਗਨ ਮਾਨ ਦੀ ਲਗਾਤਾਰ ਜੋ ਅਸਤੀਫੇ ਦੀ ਚਰਚਾ ਚੱਲ ਰਹੀ ਹੈ, ਤਾਂ ਉੱਥੇ ਇੱਕ ਹੁਣ ਨਾਮ ਨਿਕਲ ਕੇ ਆ ਰਿਹਾ ਜਿਸ ਦਾ ਨਾਮ ਸਤਵਿੰਦਰ ਸੱਤੀ ਹੈ, ਜੋ ਕਿ ਪੇਸ਼ੇ ਵਜੋਂ ਗਾਇਕਾ ਨੇ। ਲਗਾਤਾਰ ਵੱਡੀ ਤੇ ਅਹਿਮ ਜਾਣਕਾਰੀ ਹੈ ਕਿ ਵਿਧਾਇਕਾ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਸਤਿੰਦਰ ਸੱਤੀ ਦੀ ਐਂਟਰੀ ਜਿਹੜੀ ਹੈ ਉਹ ਹੋ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਸਤਿੰਦਰ ਸੱਤੀ ਨੇ ਅਜੇ ਤੱਕ ਕੋਈ ਵੀ ਸੰਕੇਤਕ ਜੋ ਬਿਆਨ ਹੈ ਜਾਂ ਸੰਕੇਤ ਨਹੀਂ ਦਿੱਤਾ ਕਿ ਉਹ ਸਿਆਸਤ ਦੇ ਵਿੱਚ ਐਂਟਰੀ ਕਰਨਗੇ ਜਾਂ ਕਿਵੇਂ ਆ। ਤਾਂ ਜਿਸ ਤਰ੍ਹਾਂ ਕਿ ਸਤਿੰਦਰ ਸੱਤੀ ਵਿਦੇਸ਼ ਦੇ ਵਿੱਚ ਇੱਕ ਵਕੀਲ ਪੇਸ਼ੇ ਵਜੋਂ ਕੰਮ ਕਰਦੇ ਨੇ, ਹਮੇਸ਼ਾ ਚਰਚਾ ਦੇ ਵਿੱਚ ਵੀ ਨੇ ਅਤੇ ਲਗਾਤਾਰ ਜੋ ਕਿ ਉਹਨਾਂ ਦੇ ਬਿਆਨ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਹੁਣ ਵੇਖਣਾ ਇਹ ਹੋਏਗਾ ਕਿ ਅਨਮੋਲ ਗਗਨ ਮਾਨ ਦੀ ਅਸਤੀਫੇ ਤੋਂ ਬਾਅਦ ਸਤਿੰਦਰ ਸੱਤੀ ਦੀ ਐਂਟਰੀ ਦੀਆਂ ਜੋ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ, ਆਮ ਆਦਮੀ ਪਾਰਟੀ ਦੀ ਖਰੜ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਵਿਧਾਨ ਸਭਾ ਦੇ ਸਪੀਕਰ ਨੂੰ। ਹਾਲਾਂਕਿ ਇਹ ਵੀ ਵੇਖਣਾ ਹੋਏਗਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਹੁੰਦਾ ਹੈ ਜਾਂ ਨਹੀਂ, ਤਾਂ ਇਹ ਬਾਅਦ ਦੀ ਗੱਲ ਹੈ, ਪਰ ਚਰਚਾ ਦੇ ਵਿੱਚ ਸਤਿੰਦਰ ਸੱਤੀ ਦਾ ਨਾਮ ਜਿਹੜਾ ਹੈ ਲਗਾਤਾਰ ਨਿਕਲ ਕੇ ਸਾਹਮਣੇ ਆ ਰਿਹਾ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਤੇ ਵੱਡੀ ਅਹਿਮ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਸਿਆਸਤ 'ਚ ਉਤਰਨ ਦੀ ਤਿਆਰੀ 'ਚ ਹੈ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਹੋ ਸਕਦੀ ਹੈ ਸਤਿੰਦਰ ਸੱਤੀ ਦੀ ਐਂਟਰੀ।
ਤਾਂ ਪੂਰੀ ਜਾਣਕਾਰੀ ਦੇ ਲਈ ਫੋਨ ਲਾਈਨ ਤੇ ਜੁੜੇ ਨੇ ਜੋ ਕਿ ਨਰਿੰਦਰ ਸੇਠੀ। ਤਾਂ ਕੀ ਕੁਝ ਜਾਣਕਾਰੀ ਹੈ ਜੀ ਇਸ ਨੂੰ ਲੈ ਕੇ ਕਿ ਸਤਿੰਦਰ ਸੱਤੀ ਦੀ ਐਂਟਰੀ ਜਿਹੜੀ ਚਰਚਾਵਾਂ ਦੇ ਵਿੱਚ ਹੈ? ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਖਰੜ ਦੀ ਵਿਧਾਇਕਾ ਅਨਮੋਲ ਗਗਨ ਮਾਨ ਵੱਲੋਂ ਅਸਤੀਫਾ ਦਿੱਤਾ ਗਿਆ, ਤਾਂ ਉਹਨਾਂ ਦੀ ਜਗ੍ਹਾ ਤੇ ਸਤਿੰਦਰ ਸੱਤੀ ਨੂੰ ਵੇਖਿਆ ਜਾ ਰਿਹਾ। ਤਾਂ ਇਸ ਵਕਤ ਦੀ ਵੱਡੀ ਖਬਰ ਹੈ, ਜਿਸ ਤਰ੍ਹਾਂ ਕਿ 2027 ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਤਾਂ ਉਸ ਦੇ ਵਿਚਾਲੇ ਜੋ ਖਰੜ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਦਾ ਅਸਤੀਫਾ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਲਈ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ।